ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ।
ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਜਗਰਾਉਂ ਫੇਰੀ ਮੌਕੇ ਕਿਸਾਨਾਂ ਦੇ ਰੋਹ ਤੋਂ ਡਰਦਿਆਂ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਇਲਾਕੇ ਦੇ ਕਿਸਾਨ ਆਗੂਆਂ ਨੂੰ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਨਜ਼ਰਬੰਦ ਕੀਤਾ ਗਿਆ, ਜਿਸ ਦੇ ਚੱਲਦਿਆਂ ਜਮਹੂਰੀ ਕਿਸਾਨ ਸਭਾ ਦੇ ਆਗੂ ਬਲਰਾਜ ਸਿੰਘ ਕੋਟ ਉਮਰਾ, ਦਸਮੇਸ਼ ਕਿਸਾਨ ਅਤੇ ਮਜ਼ਦੂਰ ਯੂਨੀਅਨ ਦੇ ਵੀਹ ਦੇ ਕਰੀਬ ਕਿਸਾਨਾਂ ਨੂੰ ਸੁਧਾਰ ਥਾਣੇ ਵਿੱਚ ਨਜ਼ਰਬੰਦ ਕੀਤਾ ਗਿਆ। ਆਪ ਸਰਕਾਰ ਦੇ ਇਸ਼ਾਰਿਆਂ ਤੇ ਪੁਲਿਸ ਦੀ ਕਾਰਵਾਈ ਖਿਲਾਫ ਰੋਸ ਪ੍ਰਗਟ ਕਰਦਿਆਂ ਇਹਨਾਂ ਕਿਸਾਨ ਆਗੂਆਂ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਾ ਕੇ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂ ਬਲਰਾਜ ਕੋਟ ਉਮਰਾ ਅਤੇ ਰਣਜੀਤ ਸਿੰਘ ਗੁੜੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਹੁਣ ਤੱਕ ਸੂਬੇ ਦੀਆਂ ਸਾਰੀਆਂ ਸਰਕਾਰਾਂ ਤੋਂ ਸਭ ਤੋਂ ਵੱਧ ਨਖਿੱਧ ਅਤੇ ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਹੈ। ਗੁਰੂਸਰ ਸੁਧਾਰ ਤੋਂ ਕੈਮਰਾ ਪਰਸਨ ਪ੍ਰਵਿੰਦਰ ਸਿੰਘ ਦੇ ਨਾਲ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਮੈਂ ਬਲਰਾਜ ਸਿੰਘ ਕੋਟਉਮਰਾ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ।
ਕੀ ਕਾਰਨ ਹੋਇਆ ਅੱਜ ਤੁਹਾਡਾ ਥਾਣੇ ਆਉਣਾ?
ਕਾਰਨ ਸਾਰਿਆਂ ਨੂੰ ਪਤਾ ਹੀ ਆ ਬਈ ਸ- ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਇਹਨੇ ਸ- ਸੱਤਾ ਚ ਆਉਣ ਤੋਂ ਪਹਿਲਾਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਲੇਕਿਨ ਉਹ ਜਿਹੜੀਆਂ ਗਰੰਟੀਆਂ ਨੇ ਉਹਨਾਂ ਚੋਂ ਕੋਈ ਵੀ ਗਰੰਟੀ ਪੂਰੀ ਨਹੀਂ ਕੀਤੀ ਗਈ। ਚਾਹੇ ਉਹ ਨਸ਼ਿਆਂ ਦੀ ਸੀ, ਚਾਹੇ ਉਹ ਖੇਤੀ ਨਾਲ ਸੰਬੰਧਿਤ ਸੀ, ਚਾਹੇ ਉਹ ਜਾਨ ਮਾਲ ਦੀ ਰਾਖੀ ਦੀ ਸੀ, ਚਾਹੇ ਔਰਤਾਂ ਸੰਬੰਧੀ ਸੀ, ਕੋਈ ਵੀ ਇਹ ਵਾਅਦੇ ਤੇ ਖਰਾ ਨਹੀਂ ਉਤਰਿਆ। ਇਸ ਕਰਕੇ ਅਸੀਂ ਆਹ ਇਲੈਕਸ਼ਨ ਜਿਹੜੀ ਪਾਰਲੀਮੈਂਟ ਦੀ ਹੋ ਰਹੀ ਆ, ਅਸੀਂ ਜਿਹੜਾ ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਹੋਇਆ ਵਾ ਆਪਣੀ ਆਵਾਜ਼ ਬੁਲੰਦ ਕਰਨ ਦਾ, ਅਸੀਂ ਆਵਾਜ਼ ਬੁਲੰਦ ਕਰ ਰਹੇ ਸੀਗੇ ਬਈ ਤਾਂ ਕਿ ਸੀਐਮ ਦੀਆਂ ਇਹ ਜਿਹੜੀ ਗੁੰਗੀ ਬੋਲੀ ਸਰਕਾਰ ਆ, ਇਹਦੇ ਤਾਂ ਇਹਦੀਆਂ ਅੱਖਾਂ ਖੁੱਲ ਜਾਣ। ਪਰੰਤੂ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਨੇ ਦਮਨ ਦੀ ਨੀਤੀ ਅਪਣਾ ਕੇ ਜਿਹੜੇ ਲੋਕ ਹੱਕ ਤੇ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅੱਜ ਇਹਨਾਂ ਨੇ ਥਾਣਿਆਂ ਵਿੱਚ ਬੰਦ ਕਰ ਦਿੱਤਾ। ਇਹ ਜਿਹੜੇ ਥਾਣੇ, ਜਿਹੜੇ ਜੇਲ੍ਹਾਂ ਹੈਗੀਆਂ ਨੇ, ਇਹ ਸਾਨੂੰ ਕੋਈ ਡਰਾ ਨਹੀਂ ਸਕਦੀਆਂ। ਇਹ ਸਾਡੀਆਂ ਹੁਣ ਆਮ ਦੀਆਂ ਗੱਲਾਂ ਹੋ ਗਈਆਂ ਨੇ। ਇਸ ਦਾ ਜਿਹੜਾ ਖਮਿਆਜਾ ਵਾ, ਜਿਹੜਾ ਇਹਨੇ ਸਾਡੇ ਕਿਸਾਨਾਂ ਤੇ ਅਤਿਆਚਾਰ ਕੀਤਾ ਹੈਗਾ ਵਾ, ਲੋਕਾਂ ਤੇ ਮਜ਼ਦੂਰਾਂ ਤੇ ਅਤਿਆਚਾਰ ਕੀਤਾ ਵਾ, ਇਹਦਾ ਜਿਹੜਾ ਖਮਿਆਜਾ ਵਾ ਇਹਨੂੰ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਭੁਗਤਣਾ ਪਵੇਗਾ।
ਭਗਵੰਤ ਮਾਨ ਤਾਂ ਅ, ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਤੇ ਉਹਨਾਂ ਨੇ ਤਾਂ ਕੁਝ ਨਹੀਂ ਕੀਤਾ, ਕੰਮ ਹੀ ਅਸੀਂ ਕੀਤਾ।
ਪਿਛਲੀਆਂ ਸਰਕਾਰਾਂ ਨੇ ਮਾੜੇ ਕੰਮ ਕੀਤੇ ਸੀ ਤੇ ਉਹਨਾਂ ਨੂੰ ਬੈਕਫੁੱਟ ਤੇ ਲੋਕਾਂ ਨੇ ਲਿਆ ਦਿੱਤਾ। ਇਹ ਸਰਕਾਰ ਨੂੰ ਵੀ ਚਾਹੀਦਾ ਹੈਗਾ ਕਿ ਬੈਕਫੁੱਟ ਤੇ ਆਉਣ ਤੋਂ ਬਚਦੀ, ਪਰ ਇਹ ਇਹਦੀ ਹਾਲਤ ਉਹਨਾਂ ਨਾਲੋਂ ਵੀ ਮਾੜੀ ਹੋਵੇਗੀ।
ਆਜੋ ਦੱਸ ਦਿੰਦੇ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਗੁੜੇ ਜੀ।
ਅਹ ਕੀ ਕਾਰਨ ਆ ਜਿਹੜਾ ਅੱਜ ਤੁਹਾਨੂੰ ਥਾਣੇ ਆਉਣਾ?
ਕਾਰਨ ਇਹ ਆ ਜੀ, ਅਸੀਂ ਜਦੋਂ ਦੋਵੇਂ ਪਾਰਟੀਆਂ ਹੁੰਦੀਆਂ ਸੀ, ਅਕਾਲੀ ਤੇ ਕਾਂਗਰਸੀ, ਲੋਕ ਅੱਕ ਗਏ ਸੀ, ਇੰਨਾ ਜ਼ਿਆਦਾ ਸੀ, ਲੋਕ ਬਦਲਾਅ ਭਾਲਦੇ ਸੀ। ਬਾਈ 'ਚ ਅਸੀਂ ਇਹਨੂੰ ਵੋਟਾਂ ਪਾਈਆਂ, ਭਗਵੰਤ ਮਾਨ ਨੂੰ ਬਾਨਵੇਂ ਐਮਐਲਏ ਦਿੱਤੇ, ਸਰਕਾਰ ਬਣਾਤੀ। ਜਿਹੜੇ ਇਹਨੇ ਵਾਅਦੇ ਕਰੇ ਸੀ, ਇਹ ਢਾਈਆਂ ਸਾਲਾਂ ਦੇ ਵਿੱਚ ਇੱਕ ਵੀ ਵਾਅਦਾ ਅੱਜ ਪੂਰਾ ਨਹੀਂ ਕਰ ਰਿਹਾ।
ਇਹ ਜੁਮਲੇ ਛੱਡਦਾ, ਡਰਾਮੇ ਕਰਦਾ। ਇਹਨੇ ਮਾਰਕੀਟ ਕਮੇਟੀ ਜਿਹੜੀ ਸਾਡੇ ਕਾਲੇ ਕਾਨੂੰਨਾਂ ਦੀ ਲੜਾਈ ਅਸੀਂ ਦਿੱਲੀ ਲੜ ਰਹੇ ਹਾਂ, ਇਹ ਅੱਜ ਉਹ ਕਾਲੇ ਕਾਨੂੰਨ ਲੈ ਆਇਆ ਸੀ। ਇਹਨੇ ਬਾਈ ਮਾਰਕੀਟ ਕਮੇਟੀਆਂ, ਛੱਬੀ ਮਾਰਕੀਟ ਕਮੇਟੀਆਂ ਜਿਹਦੇ ਚ ਸੈਂਕੜੇ ਮੰਡੀਆਂ ਹੁੰਦੀਆਂ, ਤੋੜ ਰਿਹਾ ਸੀ, ਜਿਹਦੇ ਚ ਕਿੰਨਾ ਆੜ੍ਹਤੀਆ, ਲੇਬਰ, ਮਜ਼ਦੂਰ, ਆੜ੍ਹਤੀਆ ਸਾਰਾ ਕੁਝ ਵਿਹਲਾ ਹੋ ਰਿਹਾ ਸੀ। ਇਹਨੇ ਉਹਨਾਂ ਨੂੰ ਇਹ ਕਹਿਤਾ ਸੀ ਵੀ ਤੁਸੀਂ ਕਣਕ ਖਰੀਦ ਪ੍ਰੋਸੈਸਿੰਗ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ, ਕਾਰਪੋਰੇਟਾਂ ਦਾ ਦਲਾਲ ਬਣ ਗਿਆ ਸੀ। ਦੂਜੇ ਨੰਬਰ ਤੇ ਇਹਨੇ ਨੌਕਰੀਆਂ ਜਿਹੜਾ ਸਟੇਜਾਂ ਤੇ ਖੜ੍ਹ ਕੇ ਕਹਿ ਰਿਹਾ ਵੀ ਜੇ ਇਹਨੂੰ ਭਗਵੰਤ ਮਾਨ ਸੱਚਾ ਹੋਵੇ ਤਾਂ ਜਿਹਨੂੰ ਇਹਨੂੰ ਮਰਜ਼ੀ ਗੱਲਬਾਤ ਕਰ ਸਕਦਾ, ਕਿਸੇ ਨੂੰ ਮਿਲ ਸਕਦਾ। ਅੱਜ ਤੱਕ ਢਾਈਆਂ ਸਾਲ 'ਚ ਕਿਸੇ ਨੂੰ ਇਹਨੇ ਮਿਲਣੀ ਨਹੀਂ ਕਰੀ, ਕਿਸੇ ਨੂੰ ਮਿਲਦਾ ਨਹੀਂ। ਗੱਡੀਆਂ ਹੂਟਰ ਮਾਰ ਮਾਰ ਲੰਘਦਾ, ਜਿਹੜਾ ਕਹਿੰਦੇ ਵੀਆਈਪੀ ਕਲਚਰ ਕਰ ਖਤਮ ਕਰਨਾ। ਅੱਜ ਆ ਸਾਡੇ ਭਰਾ ਹੀ ਆ ਪੁਲਿਸ ਵਾਲੇ, ਇਹਨਾਂ ਨੂੰ ਪੁੱਛ ਲਓ ਵੀ ਧੁੱਪੇ ਕਦੋਂ ਦੇ ਟੰਗੇ ਹੋਏ ਆ। ਸਾਰੀ ਪੰਜਾਬ ਦੀ ਪੁਲਿਸ ਨਾਲ ਲਈ ਫਿਰਦਾ, ਜ਼ਿਲ੍ਹਿਆਂ ਦੀ ਪੁਲਿਸ, ਥਾਣਿਆਂ 'ਚ ਪੁਲਿਸ ਨਹੀਂ। ਕੋਈ ਕੰਮ ਹੁੰਦਾ ਦੱਸੇ, ਸਾਡੇ ਨਾਲ ਡਿਬੇਟ ਕਰ ਲਵੇ, ਜਿੱਥੇ ਮਰਜ਼ੀ ਬੈਠ ਕੇ ਡਿਬੇਟ ਕਰਨ ਨੂੰ ਤਿਆਰ ਹੈ ਇਹਦੇ ਨਾਲ, ਜਿੱਥੇ ਮਰਜ਼ੀ ਸੱਦ ਲਵੇ ਸਾਨੂੰ। ਇੱਕ ਹਸਪਤਾਲ ਬਣੇ ਸੀ ਪਿੰਡਾਂ 'ਚ, ਪਿੰਡਾਂ ਡਿਸਪੈਂਸਰੀਆਂ ਚੱਲਦੀਆਂ ਸੀ। ਤਲਵੰਡੀ ਕਲਾਂ ਦੇ ਵਿੱਚ ਕਿਸੇ ਨੇ ਜ਼ਮੀਨ ਮੁਫਤ ਦਿੱਤੀ ਸੀ, ਉੱਥੇ ਰੰਗ ਫੇਰਤਾ ਆਪਣੇ ਮੁਹੱਲਾ ਕਲੀਨਿਕ। ਮੁਹੱਲਾ ਕਲੀਨਿਕ ਐ ਨਹੀਂ ਬਣਦੀ ਜੇ ਕਹਿੰਦੇ ਇਹ ਬੋਤੇ ਤੇ ਸ਼ੇਰ ਤੇ ਸ਼ੇਰ ਦੀ ਖੱਲ ਪਾਈ ਅੱਜ ਗਧੇ ਤੇ, ਉਹ ਗੱਲ ਇਹ ਕਰ ਰਿਹਾ। ਇਹ ਗੱਲਾਂ ਐ ਨਹੀਂ ਹੋਣੀਆਂ ਵੀ ਜੇ ਊਈਂ ਕਰਕੇ ਕੰਮ ਹੋ, ਕੰਮ ਗਰਾਊਂਡ ਤੇ ਕਰਨਾ ਪੈਣਾ। ਫਿਰ ਜਿੰਨੇ ਬੋਰਡ ਲਾਏ ਆ, ਕਿੰਨੇ ਇਹਨੇ ਇਸ਼ਤਿਹਾਰ ਲਾਏ, ਉਹ ਕਿੰਨਾ ਪੈਸਾ ਪੰਜਾਬ ਦਾ ਖਜ਼ਾਨਿਆਂ ਦਾ ਖਰਚਿਆ। ਇਹ ਗੱਲ ਹੈ।
ਉਹ ਤਾਂ ਕਹਿੰਦੇ ਵੀ ਆਹ, ਅਹ, ਜਿਹੜੀ ਸਾਡੀ ਸਰਕਾਰ ਆ ਵੀ ਉਹਨੇ ਸਾਰੇ ਕੰਮ ਕੀਤੇ ਨੇ, ਵੀ ਐਤਕੀ ਤੇਰਾਂ ਦੀਆਂ ਤੇਰਾਂ ਸੀਟਾਂ।
ਇਹਨੂੰ ਇਹ ਤਾਂ ਪਤਾ ਲੱਗ ਜਾਣਾ, ਤੁਸੀਂ ਚਾਰ ਤਰੀਕ ਦੇਖੋ, ਅਸੀਂ ਤਾਂ ਲੱਡੂ ਵੰਡਣੇ ਜਿੱਦਣ ਇਹਨੂੰ ਇੱਕ ਸੀਟ ਬਣਾਈ।